ਟੀਮ ਦੇ ਚਾਰ ਜਾਫੀ ਵੀ ਤਿਆਰ ਹੈ। ਐ ਸਮੇਂ ਭੁੰਡੀ ਕਹਿੰਦੇ ਐ, ਆ ਸੁੰਡੀ ਐ, ਆ ਸੁੰਡੀ ਜੱਫਾ ਲਾਉਣ ਦੀ ਕੋਸ਼ਿਸ਼ ਹੈ, ਆ ਫੜਿਆ ਹੋਇਆ ਗੁੱਟ ਹੈ, ਪਰ ਉਧਰ ਵੀ ਬੱਲੇ ਬੱਲੇ ਕਰਾਤੀ ਹੈ। ਆ ਯਾਰ ਵੀ ਕਹਿੰਦੇ ਆਪਣੀ ਟੀਮ ਲਈ ਜੇਪੀ ਕਬੱਡੀ ਕਲੱਬ ਕੈਨੇਡਾ ਦਾ ਆ ਰੇਡਰ ਕਹਿੰਦੇ ਕੈਨੇਡਾ ਦੇ। ਲਓ ਜੀ, ਸਾਹਮਣੇ ਕਹਿੰਦੇ ਵੈਲੀ ਦੀ ਪਾਈ ਹੋਈ ਰੇਡ ਹੈ। ਇਹ ਜੇਪੀ ਕਬੱਡੀ ਕਲੱਬ ਕੈਨੇਡਾ ਦਾ, ਇਹਨੂੰ ਵੈਲੀ ਕਹਿੰਦੇ ਐ, ਪਰ ਖੇਡ ਦੇਖੋ ਬੜੀ ਸੁਨੱਖੀ ਹੈ। ਚਾਰ ਜਾਫੀ ਵੀ ਇਸ ਸਮੇਂ ਹਰੀ ਸਿੰਘ ਨਲੂਆ ਕਬੱਡੀ ਕਲੱਬ ਐਲ ਫੋਰ ਲੰਡਨ ਦੇ ਤਿਆਰ ਹੈ। ਇਹ ਸੁੰਡੀ ਐ, ਆ ਸਿਰਾ ਕਰਾਈ ਜਾਂਦਾ। ਆ ਗੁੱਟ ਫੜ ਕੇ ਮਾਰੀ ਹੋਈ ਕੈਂਚੀ ਹੈ ਕਿ ਗੁੱਟ ਫੜ ਕੇ ਕੈਂਚੀ ਲਾ ਲਾ, ਪਕੜ ਬਣਾ ਲਾ ਪੱਟਾਂ ਦੀ, ਹੁਣ ਤੂੰ ਡੰਡ ਬੈਠਕਾਂ ਲਾ ਲਾ, ਕਬੱਡੀ ਹੋ ਗਈ ਲੱਖਾਂ ਦੀ। ਹੁਣ ਤਾਂ ਲੱਖਾਂ ਕਰੋੜਾਂ ਦੀ ਖੇਡ। ਜਾਫੀ ਵੀ ਤਿਆਰ ਹੈ, ਛੋਟੀ ਉਮਰ ਹੈ, ਕਿਹੜਾ ਜਾਫੀ ਐ ਇਸ ਸਮੇਂ ਕਹਿੰਦੇ ਸੁਰਖਪੁਰੀਏ ਵਾਂਗੂ ਜੱਫਾ ਭਰਦਾ। ਆ ਭੋਲੂ ਐ, ਆ ਦੇਖਦੇ ਕਿ ਗੱਭਰੂ ਨੌਜਵਾਨ ਹਵੋ ਹਵਾਈ ਹੋ ਗਿਆ, ਕਹਿੰਦੇ ਐਲ ਫੋਰਡ ਯੂਕੇ ਵਾਲਾ। ਆ ਤਫਾ ਆ ਗਿਆ ਗੱਭਰੂ ਨੌਜਵਾਨ, ਮਾਰੀ ਸੱਜੇ ਪੜਦੇ ਬਾਰਾਂ ਤੇਰਾਂ ਥਾਪੀਆਂ। ਇਹ ਆ ਤੂਫਾਨ ਕਹਿੰਦੇ ਜੇਪੀ ਕਬੱਡੀ ਕਲੱਬ ਦਾ, ਤੇ ਦੂਜੇ ਪਾਸੇ ਇਹ ਮਿਲਖਾ। ਪਰ ਆ ਕੌਣ ਆ? ਇਹ ਤਾਂ ਤੂਫਾਨ ਹੀ ਹੈ। ਐਵੇਂ ਨਹੀਂ ਇਸ਼ਾਰੇ ਹੁੰਦੇ, ਐਵੇਂ ਨਹੀਂ ਪੱਟਾਂ ਦੇ ਥਾਪੀਆਂ ਵੱਜਦੀਆਂ। ਆ ਗਿਆ ਆ ਬਿਜਲੀ, ਆ ਗਿਆ ਗੱਭਰੂ ਨੌਜਵਾਨ ਕਹਿੰਦੇ ਐਲ ਫੋਰਡ ਵਾਲਾ। ਆ ਬਿਜਲੀ ਆ, ਚਾਰ ਸੌ ਚਾਲੀ ਕਰੰਟ ਹੈ। ਹੁਣ ਕਿਹੜਾ ਜਾਫੀ ਕਹਿੰਦੇ ਜੇਪੀ ਕਬੱਡੀ ਕਲੱਬ ਦਾ ਜਾਫੀ ਜੱਫਾ ਭਰਦਾ। ਆ ਡੁੱਗੂ ਐ, ਲੈ ਵੀ ਡੁੱਗੂ, ਪਰ ਉਧਰ ਕੀ ਹੋ ਗਿਆ? ਆ ਬੱਲੇ ਬੱਲੇ, ਆ ਨਾਗ ਹੈ, ਨਾਗ ਆ। ਮਾਰੀ ਸੱਜੇ ਪੱਟ ਤੇ ਥਾਪੀ। ਹਾਂਜੀ, ਰਣਜੀਤ ਖੱਟੜ ਯੂ ਐਸ ਏ ਵੱਲੋਂ ਯਾਰ ਤੇਰੀ ਰੇਡ ਤੇ ਪੰਜ ਸੌ ਰੁਪਈਆ, ਤੇ ਦੂਜੇ ਪਾਸੇ ਲਾਲੀ ਯੂਕੇ ਵੀਰ ਵੱਲੋਂ ਪੰਜ ਸੌ ਰੁਪਈਆ ਉਹਨਾਂ ਵੱਲੋਂ ਵੀ ਲੱਗ ਗਿਆ। ਭਾਵੇਂ ਜਾਫੀ ਜੱਫਾ ਲਾਵੇ, ਭਾਵੇਂ ਰੇਡਰ ਨੰਬਰ ਲਿਆਵੇ, ਪਰ ਯਾਰ ਵੀ ਕਹਿੰਦੇ ਐਸ ਐਮ ਏ ਜੀਪੀ ਕਬੱਡੀ ਕਲੱਬ ਕੈਨੇਡਾ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਆਉਂਦਾ ਹੋਇਆ। ਹਾਂ ਲਓ ਜੀ, ਵੱਡੇ ਮਾਣ ਆਏ ਆ ਸਾਡੇ ਵੀਰਾਂ ਵੱਲੋਂ ਜਿਹੜੇ ਅਮਰੀਕਾ ਦੀ ਧਰਤੀ ਤੇ ਬੈਠੇ ਆ, ਵੱਡੇ ਮਾਣ ਸਨਮਾਨ ਇਹਨਾਂ ਖਿਡਾਰੀਆਂ ਦਾ ਵੀ ਨਾਲੋਂ ਨਾਲ ਕਰ ਰਹੇ ਆ। ਆ ਮਾਰੀ ਆ ਤੁੰਨਾ ਤੇ ਨੰਜਾ, ਇੱਕ ਤੁੰਨਾ, ਇੱਕ ਤੁੰਨਾ ਜਮਿਆਰੇ ਵਾਲਾ, ਆ ਤੁੰਨਾ ਕਹਿੰਦੇ ਜੇਪੀ ਕਲੱਬ ਵਾਲਾ, ਤੇ ਦੂਜੇ ਪਾਸੇ ਆ ਤੁੰਨਾ ਵੀ ਅੱਜ ਤੁੰਨ ਤੁੰਨ ਕੇ ਜੱਫੇ ਲਾਉਂਦਾ। ਆ ਬੱਲੇ ਬੱਲੇ ਕਰਾਤੀ ਹੈ, ਸਮਾਂ ਮੁੱਕ ਗਿਆ। ਆ ਤੁੰਨੇ ਚਮਿਆਰੇ ਵਾਲੇ ਨੇ ਜੱਫਾ ਲਾਤਾ, ਦੁਨੀਆ ਦੇ ਸਟਾਰ ਜਾਫੀਆਂ ਦੇ ਵਿੱਚ ਨਾਂ ਆ ਤੁੰਨੇ ਚਮਿਆਰੇ ਵਾਲੇ ਦਾ।
ਲਓ ਜੀ, ਬੈਲੀ ਦੀ ਪਾਈ ਹੋਈ ਰੇਡ ਦੇ ਹੁਣ ਦੇਖਦੇ ਆ ਕਿ ਐਲਫੋਰਡ ਲੰਡਨ ਦਾ ਕਿਹੜਾ ਜਾਫੀ ਜੱਫਾ ਭਰਦਾ ਹੈ। ਆ ਬੈਲੀ ਹੈ ਕਿ ਬੈਲੀ ਭੱਜ ਤੁਰਿਆ ਜੀਤੇ ਮੋੜ ਨਾਲ ਪੰਗਾ ਲੈ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਅੱਜ ਤੱਕ ਗੋਡੀ ਲਾ ਕੇ ਮੁਕਾਬਲਾ ਦੇਖਣ ਵਾਲੀ ਗੱਲ ਹੈ।
ਦਰਸ਼ਕ ਵੀਰਿਓ, ਜੇ ਸਵਾਦ ਆਂਦਾ ਆ ਨਾ ਕਬੱਡੀ ਦਾ, ਇੱਕ ਵਾਰੀ ਤਾੜੀ ਮਾਰ ਦਿਓ ਉੱਪਰ ਨੂੰ ਹੱਥ ਕਰਕੇ।
ਹਾਂ, ਲਓ ਜੀ, ਵੱਡਾ ਮਾਣ ਕਹਿੰਦੇ ਸਾਡਾ ਸੁੱਖਾ ਕੈਨੇਡਾ ਵੀਰ ਵੱਲੋਂ ਜ਼ਹਿਰ ਦੀ ਰੇਡ ਤੇ ਕਹਿੰਦੇ ਗਿਆਰਾਂ ਸੌ, ਜਿਹੜਾ ਜਾਫੀ ਜੱਫਾ ਲਾਏਗਾ ਜ਼ਹਿਰ ਨੂੰ ਗਿਆਰਾਂ ਸੌ ਰੁਪਈਆ ਸੁੱਖਾ ਕੈਨੇਡਾ ਵੀਰ ਵੱਲੋਂ। ਹਾਂ, ਤੇ ਸਾਹਮਣੇ ਤੂਫਾਨ ਆ ਗਿਆ। ਆਹ ਦੇਖਦੇ ਹਾਂ ਚਾਰ ਜਾਫੀ ਵੀ ਇਸ ਸਮੇਂ ਐਲਫੋਰਡ ਲੰਡਨ ਯੂਕੇ ਵਾਲੇ, ਜਿਨ੍ਹਾਂ ਦੀ ਚੋਟੀ ਦੀ ਟੀਮ ਬਿੱਟੂ ਰੰਧਾਵਾ ਯੂਕੇ, ਨਦੀਮ ਹੁਸੈਨ ਪਾਕਿਸਤਾਨ, ਜਿਨ੍ਹਾਂ ਦੀ ਤਿਆਰ ਕੀਤੀ ਹੋਈ ਟੀਮ ਹੈ। ਪਰ ਸਾਹਮਣੇ ਜੱਜਮੈਂਟ ਰੈਫਰੀ ਸਾਹਿਬ ਦੀ ਡਬਲ ਟੱਚ ਦਾ ਇਸ਼ਾਰਾ। ਪਰ ਆਹ ਦੇਖੋ, ਬੱਲੇ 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 ਬੱਲੇ, ਹੁਣ ਤਾਂ ਮੈਨੂੰ ਲੱਗਦਾ ਕਿ ਡੇਰੋਂ ਪਿੰਡ ਤੱਕ ਹੀ ਜਾਏਗਾ ਬਾਜੀਆਂ ਪਾਉਂਦਾ। ਅੱਜ ਖੁਸ਼ੀ ਨੱਚਦੀ ਹੈ। ਸਾਹਮਣੇ ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ ਤੇ ਸਾਹਮਣੇ ਲਓ ਜੀ ਕਰਿੰਦਾ ਆ ਗਿਆ ਗੱਭਰੂ ਨੌਜਵਾਨ, ਰੇਡਰ ਰੇਡ ਤੇ ਹੈ। ਇਹ ਹਰੀ ਸਿੰਘ ਨਲੂਆ ਕਬੱਡੀ ਕਲੱਬ ਐਲਫੋਰਡ ਦੇ ਇਸੇ ਰੇਡ ਤੇ ਵੀ ਪੰਜ ਸੌ ਰੁਪਈਆ ਲੱਗ ਗਿਆ ਜੀ। ਇਹ ਵਿਕਰਮ ਯੂ ਐਸ ਏ ਵਾਲੇ ਵੀਰਾਂ ਵੱਲੋਂ, ਵਿਕਰਮ ਸੰਧੂ ਵਾਲਿਆਂ ਵੱਲੋਂ ਪੰਜ ਸੌ ਰੁਪਈਆ ਇਸ ਰੇਡ ਤੇ ਹੈ। ਹਾਂ ਹਾਂਜੀ, ਪੱਟੀ ਦੇ ਮੇਰੇ ਵੀਰ, ਉਹਨਾਂ ਵੱਲੋਂ ਪੰਜ ਸੌ ਰੁਪਈਆ। ਆ ਰੇਡਰ ਜਿਹੜਾ ਨੰਬਰ ਲੈ ਗਿਆ ਇਹ ਪੰਜ ਸੌ ਰੁਪਈਆ। ਲੈ ਵੀ ਐਸ ਰੇਡ ਤੇ ਸੁੱਖੇ ਕੈਨੇਡਾ ਵੱਲੋਂ ਜ਼ਹਿਰ ਦੀ ਰੇਡ ਤੇ ਗਿਆਰਾਂ ਸੌ ਲਾਇਆ ਹੈ। ਜੇ ਜਾਫੀ ਜੱਫਾ ਲਾਵੇ, ਜਾਫੀ ਨੂੰ ਕਹਿੰਦੇ ਦੇਣਾ ਅਸੀਂ ਗਿਆਰਾਂ ਸੌ, ਜਿਹੜਾ ਵੀ ਜ਼ਹਿਰ ਵਾਲੇ ਵਾਲੇ ਉਹਨਾਂ ਵੱਲੋਂ ਵੀ ਗਿਆਰਾਂ ਸੌ ਰੁਪਈਆ। ਲੈ ਵੀ ਬਾਈ ਸੌ ਦਾ ਜੱਫਾ, ਇੱਕ ਪਾਸੇ ਜ਼ਹਿਰ ਹੈ, ਪਰ ਜ਼ਹਿਰ ਤਾਂ ਜ਼ਹਿਰ ਹੀ ਹੈ ਕਿ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਅੱਜ ਜ਼ਹਿਰ ਵੀ ਬੱਲੇ ਬੱਲੇ ਕਰਾਈ ਜਾਂਦਾ। ਦੂਜੇ ਪਾਸੇ ਜੇਪੀ ਕਬੱਡੀ ਕਲੱਬ ਕੈਨੇਡਾ ਦੇ ਚੜ੍ਹਦੀ ਬਰੇਸ ਵਾਲੇ ਚਾਰ ਇਸ ਸਮੇਂ ਜਾਫੀ ਵੀ ਤਿਆਰ ਹੈ ਤੇ ਬਿਜਲੀ ਦੀ ਪਾਈ ਹੋਈ ਰੇਡ ਹੈ। ਕੌਣ ਡੱਕਦਾ ਇਸ ਗੱਭਰੂ ਨੌਜਵਾਨ ਨੂੰ? ਉਰਲੀ ਕੰਨੀ ਤੇ ਝਾਂਜਰਾਂ ਵਾਲਾ ਫੜਿਆ ਗਿੱਟਾ, ਇਹ ਭੋਲੂ ਹੈ ਕਿ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ ਹੈ, ਅੱਜ ਡਾਇਮੰਡ ਦੀ ਝਾਂਜਰ ਪਾਵਾਂਗੇ। ਅੱਜ ਤਾਂ ਵਾਕਈ ਡਾਇਮੰਡ ਦੀ ਝਾਂਜਰ ਪਾ ਕੇ ਭੇਜਿਆ। ਅੱਜ ਜੱਫਾ ਸ਼ਾਨਦਾਰ ਲੱਗ ਗਿਆ। ਤੇ ਦੂਜੇ ਪਾਸੇ ਆ ਬੈਲੀ ਦੀ ਪਾਈ ਹੋਈ ਰੇਡ ਦੇ ਹੁਣ ਦੇਖਦੇ ਹਾਂ ਕਿ ਐਲਫੋਰਡ ਲੰਡਨ ਦੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਭਰਦਾ ਹੈ। ਚਾਰੇ ਜਾਫੀ ਵੀ ਬਿਲਕੁਲ ਤਿਆਰ ਬਾ ਤਿਆਰ ਹੈ। ਉਡੂ ਉਡੂ ਕਰਦੀ ਜਵਾਨੀ ਹੈ। ਉਰਲੀ ਕੰਨੀ ਮਾਰ ਹਲਕਾ ਜਿਹਾ ਟੱਚ ਯਾਰ, ਕਹਿੰਦੇ ਜੀਪੀ ਕਬੱਡੀ ਕਲੱਬ ਕੈਨੇਡਾ ਦਾ ਆ ਰੇਡਰ ਇਸ ਸਮੇਂ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਲਓ ਜੀ, ਸਾਹਮਣੇ ਦੇਖਦੇ ਹਾਂ ਗੱਭਰੂ ਨੌਜਵਾਨ ਹੈ, ਆਏ ਬੱਲੇ ਬੱਲੇ ਕਰਾਉਂਦਾ ਚੜ੍ਹਦੀ।
ਇਹ ਨਿੰਜਾ ਕਹਿੰਦੇ ਐਸ ਸਮੇਂ ਐਲਫੋਰਡ ਲੰਡਨ ਵਾਲਾ ਨਿੰਜਾ ਕਬੱਡੀ ਪਾ ਰਿਹਾ ਹੈ। ਦੇਖਦੇ ਹਾਂ ਕਿ ਕੌਣ ਡੱਕਦਾ ਹੈ। ਚਾਰੇ ਜਾਫੀ ਤਿਆਰ ਬਰ ਤਿਆਰ ਹੈ। ਇਸ ਸਮੇਂ ਹਿੱਕ ਜ਼ੋਰ ਦੇ ਨਾਲ ਆ ਹੈਰੀ ਆ, ਛੋਟੀ ਉਮਰ ਦਾ, ਚੜ੍ਹਦੀ ਬਰੇਸ ਵਾਲਾ, ਐਨ ਹੰਦਿਆਂ ਦੇ ਲਾਗੇ, ਪਰ ਦੂਜੇ ਪਾਸੇ ਕਹਿੰਦੇ ਨਿੰਜਾ ਆਪਣੀ ਟੀਮ ਲਈ ਸ਼ਾਨਦਾਰ ਇਸ ਸਮੇਂ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਤੂਫਾਨ, ਪਾ ਕਬੱਡੀ ਸੋਹਣਿਆ। ਆ ਮਾਰੀ ਸੱਜੇ ਪੱਟ ਤੇ ਥਾਪੀਆਂ ਕਿ ਪੁੱਲ ਪਾਣੀ ਵੀ ਮੇਰੇ ਵੀਰ ਉਧਰ ਖਿਡਾਰੀਆਂ ਲਈ ਪਾਣੀ ਵੀ ਪੁੱਜਦਾ ਕਰ ਦਿਓ। ਤੇ ਸਾਹਮਣੇ ਦੇਖਦੇ ਆ, ਬੱਲੇ ਬੱਲੇ ਬੱਲੇ, ਹੋਏ ਹੋਏ ਹੋਏ, ਆ ਕੀ ਬਣ ਗਿਆ? ਆ ਤੂਫਾਨ ਹੈ ਆਪਣੀ ਟੀਮ ਲਈ ਸ਼ਾਨਦਾਰ ਆ ਨੰਬਰ ਲੈ ਕੇ ਵਾਪਸ ਆਉਂਦਾ ਹੋਇਆ ਤੂਫਾਨ, ਕਹਿੰਦੇ ਜੀਪੀ ਕਬੱਡੀ ਕਲੱਬ ਕੈਨੇਡਾ ਦਾ।
ਕਹਿੰਦੇ
ਹਾਂਜੀ, ਹੈਰੀ ਮਡੀਲਾ ਵੱਲੋਂ ਐਸ ਕਰਿੰਦੇ ਦੀ ਰੇਡ ਤੇ ਪੰਜ ਸੌ ਰੁਪਈਆ ਲਾਤਾ ਸਾਡੇ ਵੀਰ ਹੈਰੀ। ਇਸ ਸਮੇਂ ਵੀਰਾਂ ਵੱਲੋਂ ਵੱਡਾ ਮਾਣ ਸਨਮਾਨ ਕੀਤਾ ਗਿਆ ਹੈ। ਦੇਖਦੇ ਹਾਂ ਕਿ ਕੌਣ ਡੱਕਦਾ ਹੈ। ਇਸ ਸਮੇਂ ਚਾਰ ਜਾਫੀਆਂ ਦੀ ਘੁੰਮਦੀ ਹੋਈ ਇਹ ਭੋਲੂ ਹੈ, ਆ ਚੰਬੜ ਗਿਆ ਲੱਕ ਦੇ ਨਾਲ, ਆ ਗੁੱਟ ਫੜ ਮਾਰੀ ਹੋਈ ਕੈਂਚੀ ਹੈ, ਆ ਲੱਗਾ ਹੋਇਆ ਪੂਰਾ ਜ਼ੋਰ ਹੈ। ਭੋਲੂ ਵੀ ਬੱਲੇ ਬੱਲੇ ਕਰਾਉਂਦਾ, ਐਨ ਚੱਕੇ ਜਾਮ ਕਰ ਦਿੱਤੇ ਗੱਭਰੂ ਨੌਜਵਾਨ ਨੇ। ਤੇ ਨੰਬਰ ਜੇਪੀ ਕਬੱਡੀ ਕਲੱਬ ਕੈਨੇਡਾ। ਤੇ ਇੱਧਰ ਬਈ ਜੱਫੇ ਦਾ ਬਾਈ ਸੌ ਰੁਪਈਆ, ਜਿਹੜਾ ਯਾਰ ਦੇ ਰੇਟ ਤੇ ਜੱਫਾ ਲਾਏਗਾ ਬਾਈ ਸੌ ਰੁਪਏ ਦਾ ਜੱਫਾ। ਸਾਡਾ ਸੁੱਖਾ ਕੈਨੇਡਾ ਤੇ ਨਾਲ ਸਾਡੇ ਸੀਪਾ ਸਰਪੰਚ ਸਾਹਿਬ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ, ਬਾਈ ਸੌ ਰੁਪਏ ਦਾ ਜੱਫਾ ਹੋਣਾ ਜਿਹੜਾ ਯਾਰ ਨੂੰ ਜੱਫਾ ਲਾਏਗਾ। ਮਲੇਸ਼ੀਆ 'ਚ, ਨਿਊਜ਼ੀਲੈਂਡ ਦੀਆਂ ਗਰਾਊਂਡਾਂ 'ਚ ਖੇਡ ਕੇ ਆਇਆ ਹੈ। ਹੁਣ ਚਾਰ ਜਾਫੀ ਵੀ ਤਿਆਰ ਹੈ, ਬਾਈ ਸੌ ਰੁਪਈਏ ਦਾ ਜੱਫਾ, ਵੱਜਦੀਆਂ ਧੌਲਾਂ, ਪੈਂਦੇ ਹੋਏ ਪਟਾਕੇ ਹੈ। ਦੇਖਦੇ ਹਾਂ ਕਿ ਦੂਜੇ ਪਾਸੇ ਐਲਫੋਰਡ ਦਾ ਜਾਫੀ ਜੱਫਾ ਨਹੀਂ ਲਾ ਸਕਿਆ, ਪਰ ਯਾਰ ਵੀ ਇਸ ਸਮੇਂ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ।